ਠਾਠਾ ਪਿਆ, ਠਾਠਾ ਪਿਆ ਮਾਰਦਾ ਏ ਲੁੱਦਰ, ਸਵਾਦ ਕਬੱਡੀ ਦਾ। ਇਹ ਆਜਮ ਬਾਲਾ ਤੇ ਲੁੱਦਰ ਫਿਰ ਕਹਿੰਦੇ ਟੋਰਾਂਟੋ ਦਾ ਕੱਪ ਖੇਡਣ ਆਇਆ ਆ, ਵੈਨਕੂਵਰ ਦੀ ਟੀਮ ਨੇ ਬੁਲਾਇਆ ਵੀਸੀ ਦੇ ਵਿੱਚ। ਆ ਸੁਖਮਨ ਅਰਸ਼ ਹੈ, ਮੰਨਿਆ ਪਰਮੰਨਿਆ ਜਾਫੀ ਹੈ, ਵਰਲਡ ਵਾਈਡ ਨਾਮ ਹੈ ਇਸ ਨੌਜਵਾਨ ਦਾ। ਇੱਕ ਜ਼ੋਰ ਨਾਲ ਜਫੇ ਜਫੇ ਇੱਕ ਜ਼ੋਰ ਨਾਲ। ਆ ਬੱਲੇ ਬੱਲੇ ਚੋਲੇ ਵਾਲਾ, ਚੋਲੇ ਵਾਲਾ ਚੋਲੇ ਦਾ ਅਰਸ਼ ਨਾ ਕਰਦਾ ਰੇਡਰਾਂ ਤੇ।
ਲੱਗ ਗਿਆ ਆਖੜ ਦਾ ਦਿਲੋਂ ਧੰਨਵਾਦ ਆ। ਬਾਈ ਸਤੰਬਰ ਸਾਡੇ ਕਹਿੰਦੇ ਬਾਸੀ ਸਾਹਿਬ ਰੋਜ਼ਵਿਲ ਦੇ ਕਬੱਡੀ ਕੱਪ ਲਈ ਸੱਦਾ ਪੱਤਰ ਦੇ ਰਹੇ ਆ। ਆਹ ਛੰਨਾ ਵਾਲਾ ਪਾਲੀ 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 ਸ਼ਨੀ
ਏ ਰਿਚਮੈਂਡ ਵਾਲੇ ਕਮਾਲ ਕਰੀ ਜਾਂਦੇ ਆ, ਰਿਚਮੈਂਡ ਵਾਲੇ ਕਮਾਲ ਕਰੀ ਜਾਂਦੇ ਆ, ਰਿਚਮੈਂਡ ਵਾਲੇ ਕਮਾਲ ਕਰੀ ਜਾਂਦੇ ਆ। ਆਓ ਵੇਖਦਾ ਵੀ ਸਨੀ ਇਸ ਵੇਲੇ ਪਾਲੀ ਨੂੰ ਜੱਫਾ ਲਾ ਗਿਆ।
ਸਿੰਘ ਦੀ ਧਰਤੀ ਦਾ ਕਬੱਡੀ ਕਬੱਡੀ ਕਰਦਾ ਹੋਇਆ ਮੈਦਾਨ ਦੇ ਵਿੱਚ ਵਧਿਆ ਹੋਇਆ ਵੈਨਕੂਵਰ ਕਬੱਡੀ ਕਲੱਬ ਦੇ ਚਾਰ ਜਾਫੀਆਂ ਦੇ ਵਿੱਚੋਂ। ਆਹ ਸਾਹੋ ਕੇ ਵਾਲਾ ਰਵੀ ਰਵੀ
ਰਵੀ ਤੇ ਭਾਲੂ, ਰਵੀ ਤੇ ਭਾਲੂ ਟੱਕਰ ਸਿਰੇ ਦੀ ਮੇਰੇ ਵੀਰੋ। ਤਾੜੀਆਂ ਮਾਰ ਦੋ, ਭਾਲੂ ਲਈ ਵੀ ਮਾਰਦਾ ਛਾਲਾ ਮੁੰਡਾ, ਐਨ ਕਮਾਲ ਦੀ ਖੇਡ ਦਿਖਾਉਂਦਾ। ਸਾਹਮਣੇ ਕਬੱਡੀ ਸੁਲਤਾਨ ਪਾਉਂਦਾ, ਸਾਹਮਣੇ ਕਬੱਡੀ ਸੁਲਤਾਨ ਪਾਉਂਦਾ। ਪਲੀਜ਼ ਗਰਾਊਂਡ ਕਲੀਅਰ ਰੱਖੀਏ ਆਪਾਂ। ਸੁਲਤਾਨ ਪੁਆਇੰਟ ਲੈ ਕੇ ਵਾਪਸ ਹੈ, ਲਗਾਤਾਰ ਕਬੱਡੀਆਂ ਪਾਉਣ ਦਾ ਦਮ ਰੱਖਦਾ ਹੈ।
ਬਹੁਤ ਹੀ ਸਤਿਕਾਰਯੋਗ ਪੁੱਤਾਂ ਵਾਂਗੂ ਇਹਨੂੰ ਪਾਲਦਾ ਏ, ਜਿੱਥੇ ਜਾ ਬਹਿ ਗਏ ਉੱਥੇ ਨਾਲ ਲੈ ਗਏ।
ਅਗਲੀ ਰੇਡ
ਆਹ ਗਿੱਧਾ ਭੰਗੜਾ ਸ਼ੌਕ ਕਮਾਲ ਦਾ ਏ, ਤਾਈਓ ਤੇ ਵਿੱਚ ਪ੍ਰਦੇਸ਼ ਅੱਜ ਬਿਣਗ ਤੱਕ ਲੈ ਕਿ ਟੌਰ ਪੰਜਾਬ ਦਾ ਠਾਠਾਂ ਪਿਆ,
ਠਾਠਾ ਪਿਆ, ਠਾਠਾ ਪਿਆ ਮਾਰਦਾ ਏ ਲੁੱਦਰ, ਸਵਾਦ ਉਹ ਕਬੱਡੀ ਦਾ। ਇਹ ਆਜਮ ਬਾਲਾ ਤੇ ਲੁੱਦਰ ਰੇ, ਆ ਲੁੱਦਰ ਲੁੱਦਰ ਏ, ਬੱਲੇ ਬੱਲੇ ਕੈਲਗਰੀ ਰੌਲਾ ਪੈ ਗਿਆ।
ਜੱਗੀ ਹੁਣਾਂ ਦਾ ਤੇ ਨਾਲ ਕਹਿੰਦੇ ਜਿੱਥੇ
ਜਦੋਂ ਮੈਚ ਫਸ ਜੇ ਫਿਰ ਦੋ ਦੋ ਪਾਉਣ ਲੱਗ ਜਾਂਦਾ ਹੈ, ਜਦੋਂ ਮੈਚ ਫਸ ਜੇ ਫਿਰ ਦੋ ਦੋ ਪਾਉਣ ਲੱਗ ਜਾਂਦਾ।
ਦੋ ਦੋ
ਉਹ ਸੁਲਤਾਨ ਹੈ, ਐਨ ਕਹਿੰਦੇ ਚੋਟੀ ਦਾ ਸੈਮੀਫਾਈਨਲ ਖੇਡਿਆ ਜਾ ਰਿਹਾ ਹੈ।
ਪੰਜਾਬ ਦੇ ਵਿੱਚ ਕੰਬਾਈਨ ਵੀ ਜਿੱਤੀ ਹੈ, ਕਈ ਕੱਪਾਂ ਤੇ ਟਰੈਕਟਰ ਵੀ ਜਿੱਤੇ ਹੈ, ਘੋੜਿਆਂ ਦਾ ਵੀ ਜੇਤੂ ਰਿਹਾ ਹੈ। ਆਹ ਬੁਰੀਆ ਸ਼ੀਸ਼ਰ ਵਾਲਾ ਕਬੱਡੀ ਪਾ ਰਿਹਾ ਹੈ ਅਰਸ਼ ਸੁਖਮਣ ਚੋਲਾ ਸਾਹਿਬ ਦਾ, ਪਰ ਸ਼ਨੀ ਕਹਿੰਦੇ ਵੀ ਰੋਕਣ ਲਈ ਜਦੋਜਹਿਦ ਕਰ ਰਿਹਾ ਹੈ। ਆਹ ਇਹ ਨੌਜਵਾਨ ਆਦਮਪਾਲ ਦੀ ਧਰਤੀ ਦਾ।
ਏ ਟੱਕਰ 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 ਟੱਕਰ, ਸ਼ਮੀਰ ਖਾਨ, ਸ਼ਮੀਰ ਖਾਨ ਹੈ ਜਿਸ ਬਾਲੂ ਜੱਟ ਕਬੱਡੀ ਕਬੱਡੀ ਕਰਦਾ ਹੋਇਆ।
ਬੱਲੇ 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 ਬੱਲੇ, ਆਓ ਭਾਵ ਚੋਬਰਾ।
ਮਨੀ ਮੱਲੀਆਂ ਵਾਲਾ, ਰਵੀ ਸਾਹੋਕੇ ਦਾ ਯਾਦ ਕੋਟਲੀ ਗਾਜਰਾਂ ਵਾਲਾ ਕਾਲੋਂ ਪਹਿਲਵਾਨ, ਐਨ ਚਾਰੇ ਜਾਫੀ ਬਿਲਕੁਲ ਤਿਆਰੀ ਦੇ ਵਿੱਚ ਹੈ। ਕੌਣ ਬੱਲੇ ਬੱਲੇ ਕਰਵਾਉਂਦਾ ਹੈ? ਫੇਰ ਟੱਕਰ, ਫੇਰ ਟੱਕਰ, ਆ ਚੱਕ, ਆ ਚੱਕ, ਬੱਲੇ ਬੱਲੇ ਹੋ ਗਈ ਕੈਲਗਰੀ। ਆਹ ਵੇਖਦਾ ਵੀ ਸਾਹੋਕੇ ਵਾਲਾ ਹੈ।
ਕੀਤੀ ਤੇ ਗੱਭਰੂ ਆਸਾਂ ਤੇ ਖਰਾ ਉਤਰਿਆ। ਕਪੂਰੇ ਵਾਲੇ ਮੰਨੇ ਸੰਧੂ ਦੀ ਟੀਮ, ਹਰਪ੍ਰੀਤ ਸਿਵੀਏ ਦੀ ਟੀਮ ਤੇ ਬਾਲੂ ਜੱਟ।
ਦਰਸ਼ਕ ਵੀਰੇ, ਬਾਲੂ ਜੱਟ ਦੀ ਵੀਹ ਸਾਲਾਂ ਦੀ ਉਮਰ ਆ। ਜੇ ਗੱਲ ਬਾਲੂ ਜੱਟ ਸਿਰੇ ਲਾ ਗਿਆ, ਤਾੜੀਆਂ ਜ਼ੋਰਦਾਰ।
ਵਾਕਈ ਉੱਡ ਉੱਡ ਕਰਦੀ ਜਵਾਨੀ ਹੈ, ਅੰਦਾਜ਼ ਵੱਖਰਾ ਹੈ, ਸਟਾਈਲ ਵੱਖਰਾ ਹੈ, ਅੰਦਾਜ਼ ਵੱਖਰਾ, ਸਟਾਈਲ ਵੱਖਰਾ ਹੈ। ਆਹ ਬਲੇਰ ਖਾਨਪੁਰੀਆ ਬੋਲਾ
ਉਧਰ ਸਨੀ ਪੂਨੀਆ ਜੀ ਨੇ
ਨਾ ਇੱਕੀਆਂ ਨੂੰ ਇਕੱਤੀ ਨਾਲ ਪੈਂਦਾ ਮੋੜਨਾ, ਖੋਣਾ ਪੈਂਦਾ ਸ਼ਿਕਾਰ ਸ਼ੇਰ ਦੇ ਜਵਾੜੇ ਚੋਂ, ਬਿਣਗ ਤਾਂ ਜਾ ਕੇ ਮਿਲੇ ਸ਼ਾਬਾਸ਼ੇ ਖਾੜੇ ਚੋਂ। ਆਹ ਬਿਣਗ ਤਾਂ ਜਾ ਕੇ ਮਿਲੇ ਸ਼ਾਬਾਸ਼ੇ ਖਾੜੇ ਚੋਂ, ਲੱਗਿਆ ਹੋਇਆ ਜ਼ੋਰ।
ਸਕੰਜਾ, ਕਬੱਡੀ ਦਾ ਸਕੰਜਾ, ਸਕੰਜਾ, ਸਕੰਜਾ ਐਡਮਿੰਟਨ ਤੋਂ ਆਇਆ ਯਾਦ ਕੋਟਲੀ ਵਾਲਾ।
ਯਾਦ
ਨਵੇਂ ਪਿੰਡੀਏ ਕਮਲ ਦਾ ਕਹਿੰਦੇ ਬੜਾ ਪਿਆਰ ਆ। ਕੋਟਲੀ ਕੇ ਆਉਂਦਾ ਪੰਦਰਾਂ ਸਾਲਾਂ ਤੋਂ ਇਹ ਮੇਲੇ ਲੁੱਟਦਾ ਗੱਭਰੂ ਜਵਾਨ ਲੋਕੋ, ਛੇ ਫੁੱਟ ਦਾ, ਪਰ ਯਾਦ ਕਹਿੰਦੇ ਆਈ ਤੇ ਆਇਆ ਹੋਇਆ ਕੋਟਲੀ ਵਾਲਾ, ਆਈ ਤੇ ਆਇਆ ਹੋਇਆ ਏ ਯਾਦ
ਬਾਈ, ਤਾੜੀਆਂ ਮਾਰ ਦੋ ਯਾਦ ਦੇ ਲਈ, ਸਿਰੇ ਦਾ ਜੱਫਾ ਲਾ ਗਿਆ ਇਧਰ ਸੁਲ
ਆ ਗਿਆ
ਬਾਲੂ ਜੱਟ ਆ ਗਿਆ, ਬਾਲੂ ਜੱਟ ਆ ਗਿਆ।
ਬਾਲੂ ਜੱਟ ਐਕਸ਼ਨ।
ਆਓ ਘੋੜੀ ਵਰਗੀ ਚਾਲ ਹੈ, ਘੋੜੀ ਵਰਗੀ ਚਾਲ ਹੈ, ਜਦੋਂ ਨੱਚਦਾ ਤੇ ਲੋਕੀ ਨਜ਼ਾਰੇ ਲੈਂਦੇ ਆ। ਅੱਜ ਬਿਨਾਂ ਢੋਲ ਤੋਂ ਭੰਗੜੇ ਕੈਲਗਰੀ 'ਚ ਪੈ ਰਹੇ ਆ, ਅੱਜ ਬਿਨਾਂ ਢੋਲ ਤੋਂ ਭੰਗੜੇ ਕੈਲਗਰੀ ਦੇ ਵਿੱਚ ਪੈ ਰਹੇ ਆ ਕਿ ਪੈਂਦੇ ਬਿਨਾਂ ਢੋਲ ਤੋਂ ਭੰਗੜੇ।
ਕੈਲਗਰੀ ਦੇ ਵਿੱਚ ਪੈ ਰਿਹਾ ਸੁਲਤਾਨ ਜੇ ਪਾਉਂਦੀ
ਆਓ ਗੱਲ ਰਾਜੇ ਖੇਲੇ ਦੀ, ਸਿੱਧੀ ਧੂ ਕਾਲਜੇ ਪਾਉਂਦੀ ਗੱਲ ਰਾਜੇ ਖੇਲੇ ਦੀ।
ਆਦੀ ਦੀ ਰੇਡ ਵੈਨਕੂਵਰ ਦੀ ਸਟਾਪ ਲਾਈਨ, ਮੱਲੀਆਂ ਵਾਲਾ, ਕੋਟਲੀ ਵਾਲਾ, ਘੜੂਏ ਵਾਲਾ, ਸਾਹੋਕੇ ਵਾਲਾ, ਯਾਦ ਯਾਦ ਸਕੰਜਾ, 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 ਸਕੰਜਾ ਕਬੱਡੀ ਦਾ। ਕੋਟਲੀ ਵਾਲਾ ਸਿਰਾ ਲਾ ਗਿਆ, ਕੋਟਲੀ ਵਾਲਾ ਸਿਰਾ ਲਾ ਗਿਆ, ਕੋਟਲੀ ਵਾਲਾ
ਉਧਰ ਗਿਆਨ ਬਿਣਗ ਵੀ ਕਹਿੰਦਾ ਬਾਲੂ ਜੱਟ ਆ ਗਿਆ, ਬਾਲੂ ਜੱਟ ਆ ਗਿਆ।
ਆ ਗਿਆ, ਆ ਗਿਆ।
ਬਾਈ ਜੇ ਮੇਲੇ ਦਾ ਸਵਾਦ ਆਉਂਦਾ ਇੱਕ ਵਾਰ ਤਾੜੀਆਂ। ਕੋਸ਼ ਠਾਠਾ ਮਾਰ ਰਿਹਾ ਆਹ ਬੁਰੀਆ ਸ਼ੀਸ਼ਰ ਪਿੰਡ ਵਾਲਾ ਕਬੱਡੀ ਕਬੱਡੀ ਚੋਲਾ ਸਾਹਿਬ ਦਾ ਅਰਸ਼, ਅਰਸ਼, ਅਰਸ਼,
ਚੋਲਾ ਸਾਹਿਬ ਵਾਲਾ ਨਾ ਕਰੇ ਰੇਡਰਾਂ ਤੇ ਤਰਸ, ਜਫਾ ਟੋਪ ਦਾ ਲਾ ਗਿਆ ਅਰਸ਼ ਚੋਲਾ ਸਾਹਿਬ ਵਾਲਾ, ਸਿਰਾ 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 ਸਿਰਾ, ਓ ਬੱਲੇ
ਅਰਸ਼, ਅਰਸ਼, ਆਓ ਸਿਰਾ, ਵਾਕਈ ਸਿਰਾ ਲਾ ਗਿਆ ਅਰਸ਼ ਚੋਲਾ ਸਾਹਿਬ।
ਬਾਲੂ ਜੱਟ ਆ ਗਿਆ।
ਬਾਲੂ ਜੱਟ ਆ ਗਿਆ, ਬਾਲੂ ਜੱਟ ਆ ਗਿਆ, ਬਾਲੂ ਜੱਟ ਆ ਗਿਆ, ਪਰ ਯਾਦ ਯਾਦ ਛਾ ਗਿਆ, ਆਓ ਯਾਦ ਛਾ ਗਿਆ, ਯਾਦ ਛਾ ਗਿਆ।
ਯਾਦ ਬਾਲੂ ਜੱਟ।
ਬਾਲੂ ਨੰਬਰ ਬਣਾ ਗਿਆ, ਬਾਲੂ ਜੱਟ ਕਹਿੰਦੇ ਨੰਬਰ ਬਣਾ ਗਿਆ।
ਦਰਸ਼ਕ ਵੀਰੇ, ਬਾਲੂ।